Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਗੱਲਾਂ ਬਾਤਾਂ ਕਰਾਂਗੇ ਕੈਨੇਡਾ ਡੇ ਬਾਰੇ। ਦੂਜਾ, ਅਲਬਰਟਾ ਕੈਨੇਡਾ ਤੋਂ ਵੱਖ ਹੋਣ ਸੰਬੰਧੀ ਆ ਸ਼ੁੱਕਰਵਾਰ ਨੂੰ ਬੜਾ ਕਰੂਸ਼ਲ ਟਾਈਮ ਸ਼ੁਰੂ ਹੋ ਗਿਆ। ਦੋ ਪਟੀਸ਼ਨਾਂ ਪੈਰਲਲ ਮਤਲਬ ਸਾਹਮਣੇ ਆਉਣ ਦੀ ਕੋਸ਼ਿਸ਼ ਕਰ ਰਹੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਟੋਰਾਂਟੋ ਦੀ ਗਰਮੀ ਤੇ ਅਪਾਰਟਮੈਂਟਾਂ ਦੇ ਵਿੱਚ ਏਸੀ ਸੰਬੰਧੀ ਨਿਯਮ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਚੌਥਾ, ਵੈਨਕੂਵਰ ਦੇ ਵਿੱਚ ਇੱਕ ਨਵੀਂ ਸੀਟੀ ਸਕੈਨ ਦੀ ਮਸ਼ੀਨ ਲੱਗੀ ਹੈ, ਜਿਹੜੀ ਕੈਨੇਡਾ ਦੀ ਪਹਿਲੀ ਮਸ਼ੀਨ ਆ, ਇਹਦੀ ਖਾਸ ਗੱਲ ਕੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅੰਟਾਰੀਓ ਦੇ ਡਾਲਰ ਸਟੋਰ ਦੇ ਉੱਤੋਂ ਮੀਜ਼ਲਜ਼ ਫੈਲਣ ਦਾ ਸਮਾਚਾਰ ਮਿਲ ਰਿਹਾ, ਇਹਦੇ ਬਾਰੇ ਤੁਹਾਡੀ ਗੱਲਬਾਤ ਕਰਾਂਗੇ। ਕੈਨੇਡਾ ਡੇ ਆ, ਕੈਨੇਡਾ ਡੇ ਬਹੁਤ ਧੂਮਧਾਮ ਦੇ ਨਾਲ ਕੈਨੇਡਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਨਾਇਆ ਜਾਂਦਾ। ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਕਿ ਅਸੀਂ ਦੁਨੀਆ ਦੇ ਇੱਕ ਬਿਹਤਰੀਨ ਮੁਲਕ ਦੇ ਵਾਸੀ ਹਾਂ। ਜਿੱਥੇ ਅਸੀਂ ਇਸ ਮੁਲਕ ਦੇ ਵਾਸੀ ਹਾਂ, ਉੱਥੇ ਸਾਨੂੰ ਥੋੜ੍ਹਾ ਜਿਹਾ ਇਸ ਮੁਲਕ ਦੇ ਇਤਿਹਾਸ ਬਾਰੇ ਵੀ ਪਤਾ ਹੋਣਾ ਚਾਹੀਦਾ। ਆਪਣੇ ਦੇਸ਼ ਦੇ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਹੀ ਹੈ, ਪਰ ਫਿਰ ਵੀ ਕਿਉਂਕਿ ਕੈਨੇਡਾ ਡੇ ਆ, ਇਹ ਦਿਨ ਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ, ਸਾਨੂੰ ਇਸ ਇਤਿਹਾਸ ਬਾਰੇ ਥੋੜ੍ਹਾ ਜਿਹਾ ਇੱਕ ਵਾਰੀ ਅਸੀਂ ਦੁਬਾਰਾ ਗੱਲਬਾਤ ਫਿਰ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਇੱਥੇ ਜਿਹੜੇ ਮੂਲ ਨਿਵਾਸੀ ਸੀਗੇ, ਇੱਥੇ ਫਸਟ ਨੇਸ਼ਨ, ਇਨਿਟਸ ਤੇ ਮੈਟਿਸ, ਉਹ ਇੱਥੇ ਰਹਿੰਦੇ ਸੀਗੇ ਤੇ ਇੰਡੀਜੀਨੀਅਸ ਲੋਕ ਜਿਹੜੇ ਸੀਗੇ, ਦੂਜੇ ਯੂਰਪੀਅਨ ਇੱਥੇ ਪਹੁੰਚੇ ਸੀ ਸਭ ਤੋਂ ਪਹਿਲਾਂ, ਤੇ ਉਹ ਕੈਨੇਡਾ ਦੇ ਵਿੱਚ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸੀ, ਉਹ ਹਜ਼ਾਰਾਂ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦੇ ਆਏ ਆ। ਯੂਰਪੀਅਨ ਜਦੋਂ ਇੱਥੇ ਪਹੁੰਚੇ ਆ, ਇਹ ਗੱਲ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਦੇ ਨੇੜੇ ਤੇੜੇ ਦੀ ਹੈ। ਇਹਦੇ ਤੋਂ ਪਹਿਲਾਂ ਹਜ਼ਾਰਾਂ ਸਾਲਾਂ ਤੋਂ ਇੱਥੇ ਇਹਨਾਂ ਦੀ ਧਰਤੀ ਸੀ, ਇਹੀ ਇੱਥੇ ਰਹਿੰਦੇ ਸੀਗੇ। ਜੌਨ ਕਾਬਟ ਚੌਦਾਂ ਸੌ ਸਤਾਨਵੇਂ ਦੇ ਵਿੱਚ ਆਉਂਦਾ ਤੇ ਜੈਕਸ ਕਾਰਟੀਅਰ ਪੰਦਰਾਂ ਸੌ ਚੌਂਤੀ ਦੇ ਵਿੱਚ ਇੱਥੇ ਪਹੁੰਚਦਾ। ਇਹ ਪਹਿਲੇ ਯੂਰਪੀਅਨ ਸੀਗੇ ਜਿੱਥੇ ਇੱਥੇ ਪਹੁੰਚੇ ਆ। ਬਾਅਦ ਦੇ ਵਿੱਚ ਜਿਹੜਾ ਫਰਾਂਸ ਸੀ ਤੇ ਬ੍ਰਿਟਨ ਸੀ, ਇਹਨਾਂ ਨੇ ਆਪਣੀਆਂ ਕਲੋਨੀਆਂ ਇੱਥੇ ਵਸਾ ਲਈਆਂ। ਨਿਊ ਫਰਾਂਸ ਤੇ ਬ੍ਰਿਟਿਸ਼ ਕਲੋਨੀ ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ ਇੱਥੇ ਵਸ ਗਈਆਂ। ਇਹ ਅਸੀਂ ਉਸ ਸਮੇਂ ਦੀ ਗੱਲ ਕਰ ਰਹੇ, ਉਸ ਵੇਲੇ ਕੈਨੇਡਾ ਕੋਈ ਦੇਸ਼ ਨਹੀਂ ਸੀ, ਇਹਦੀ ਇਹ ਜ਼ਮੀਨ ਸੀ ਇੱਕ ਇੱਕ ਤਰ੍ਹਾਂ ਦੀ, ਤੇ ਉੱਥੇ ਵੱਖ-ਵੱਖ ਭਾਈਚਾਰਿਆਂ ਦੇ ਇਹ ਜਿਹੜੇ ਇੰਡੀਜੀਨੀਅਸ ਲੋਕ ਸੀ ਇੱਥੇ ਰਹਿੰਦੇ ਸੀ। ਫਿਰ ਜਦੋਂ ਯੂਰਪੀਅਨ ਤੇ ਬ੍ਰਿਟਿਸ਼ ਇੱਥੇ ਆਉਂਦੇ ਆ, ਜਿਹੜੇ ਉਹ ਇੱਥੇ ਆ ਕੇ ਇਹ ਨਿਊ ਫਰਾਂਸ ਤੇ ਬ੍ਰਿਟਿਸ਼ ਕਲੋਨੀਜ਼ ਬਣਾਉਂਦੇ ਆ। ਫਰਾਂਸ ਨੇ ਈਸਟਰਨ ਪਾਰਟ ਜਿਹੜਾ ਨਿਊ ਫਰਾਂਸ ਉਹਨੂੰ ਕੰਟਰੋਲ ਕਰ ਲਿਆ, ਜਿਹੜਾ ਬ੍ਰਿਟਨ ਸੀ ਇਹਨਾਂ ਨੇ ਦੂਜੇ ਹਿੱਸੇ ਨੂੰ ਕੰਟਰੋਲ ਕਰ ਲਿਆ। ਦੋਵੇਂ ਇਹ ਆਪਸ ਦੇ ਵਿੱਚ ਲੜੇ ਵੀ ਇੱਕ ਦੂਜੇ ਦੇ ਨਾਲ, ਜਿਹੜੀਆਂ ਸੈਵਨ ਇਅਰਸ ਆਫ ਵਾਰ ਸੀਗੇ ਉਹ, ਉਹਦੇ ਤੋਂ ਬਾਅਦ ਬ੍ਰਿਟਨ ਨੇ ਸਤਾਰਾਂ ਸੌ ਤਰੇਹਠ ਦੇ ਵਿੱਚ ਟੇਕ ਓਵਰ ਕਰ ਲਿਆ। ਸੋ ਚੌਦਾਂ ਸੌ ਤੋਂ ਸੋਲਾਂ ਸੌ ਦੇ ਵਿੱਚ ਆਉਂਦੇ ਆ, ਸੌ ਡੇਢ ਸੌ ਸਾਲ ਬਾਅਦ ਇੱਥੇ ਫਰਾਂਸ ਹਾਰ ਜਾਂਦਾ ਆ ਤੇ ਬਹੁਤਾ ਹਿੱਸਾ ਫਿਰ ਨਾਰਥ ਅਮਰੀਕਾ ਦਾ ਉਹ ਬ੍ਰਿਟਨ ਦੇ ਥੱਲੇ ਚਲੇ ਜਾਂਦਾ। ਟ੍ਰੀਟੀ ਆਫ ਪੈਰਿਸ ਕਹਿੰਦੇ ਨੂੰ ਸਤਾਰਾਂ ਸੌ ਤਰੇਹਠ ਦੇ ਵਿੱਚ ਹੋਈ ਸੀ। ਕੈਨੇਡਾ ਇੱਕ ਬ੍ਰਿਟਿਸ਼ ਕਲੋਨੀ ਬਣ ਜਾਂਦਾ ਹੈ।
ਹੁਣ ਉਹਦੇ ਤੋਂ ਬਾਅਦ ਜਿਹੜੇ ਯੂਨਾਈਟਿਡ ਸਟੇਟਸ ਸੀਗਾ ਤੇ ਲਾਇਲਿਸਟ ਸੀਗੇ, ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਦੇ ਬਾਅਦ ਜਦੋਂ ਅਮਰੀਕਨ ਰੈਵੋਲੂਸ਼ਨ ਹੁੰਦੀ ਆ, ਕ੍ਰਾਂਤੀ ਹੁੰਦੀ ਆ, ਉਸ ਵੇਲੇ ਜਿਨ੍ਹਾਂ ਲੋਕਾਂ ਨੇ ਬ੍ਰਿਟਨ ਦਾ ਸਾਥ ਦਿੱਤਾ ਸੀ, ਅਮਰੀਕਾ ਵੀ ਇਹਨਾਂ ਦੇ ਥੱਲੇ ਸੀ, ਲੋਕਾਂ ਨੇ ਬ੍ਰਿਟਨ ਦਾ ਸਾਥ ਦਿੱਤਾ, ਆਜ਼ਾਦੀ ਲੈ ਲਈ ਅਮਰੀਕਾ ਨੇ। ਹੁਣ ਉਹਨਾਂ ਦਾ ਕੀ ਬਣੇ? ਜਿਹੜੇ ਬ੍ਰਿਟਨ ਦੇ ਵਫਾਦਾਰ ਸੀਗੇ, ਇੰਗਲੈਂਡ ਦੇ ਵਫਾਦਾਰ ਸੀਗੇ, ਉਹ ਕੈਨੇਡਾ ਮੂਵ ਕਰ ਗਏ। ਇੱਥੇ ਆ ਕੇ ਫਿਰ ਉਹਨਾਂ ਨੇ ਜਿਹੜੇ ਪ੍ਰੋਵਿੰਸ, ਖਾਸ ਕਰ ਓਨਟੈਰੀਓ, ਨੋਵਾ ਸਕੋਸ਼ੀਆ, ਉਹ ਬਣਾਏ। ਉਹਦੇ ਤੋਂ ਬਾਅਦ ਕੈਨੇਡਾ ਤੇ ਬ੍ਰਿਟਨ ਜਿਹੜੇ ਆ ਉਹ ਲੜੇ ਅਠਾਰਾਂ ਸੌ ਬਾਰਾਂ ਵਾਲੀ ਲੜਾਈ ਅਮਰੀਕਾ ਵਾਲੀ, ਕੈਨੇਡਾ ਉਸ ਵਾਰ ਦੇ ਵਿੱਚ ਸਰਵਾਈਵ ਕਰ ਗਿਆ। ਇਹਦੇ ਤੋਂ ਬਾਅਦ ਇਹ ਅਮਰੀਕਾ ਤੋਂ ਵੱਖ ਹੋ ਗਿਆ। ਅਠਾਰਾਂ ਸੌ ਸਤਾਹਠ ਇੱਕ ਜੁਲਾਈ ਨੂੰ, ਅੱਜ ਦਾ ਦਿਨ ਜਿਹਦੇ ਕਰਕੇ ਮਨਾਇਆ ਜਾਂਦਾ, ਉਸ ਦਿਨ ਚਾਰ ਪ੍ਰੋਵਿੰਸ ਓਨਟੈਰੀਓ, ਕਿਊਬੈਕ, ਨੋਵਾ ਸਕੋਸ਼ੀਆ ਤੇ ਨਿਊ ਬਰੰਜ਼ਵਿਕ, ਜਾਣੀ ਅੱਜ ਜਿਹੜਾ ਕੱਲ੍ਹ ਦਾ ਦਿਨ ਮਨਾਇਆ ਜਾਣਾ ਕੈਨੇਡਾ ਡੇ ਜੁਲਾਈ ਚਾਰ, ਉਸ ਦਿਨ ਓਨਟੈਰੀਓ, ਕਿਊਬੈਕ, ਨੋਵਾ ਸਕੋਸ਼ੀਆ ਤੇ ਨਿਊ ਬਰੰਜ਼ਵਿਕ ਇਹਨਾਂ ਨੇ ਇਕੱਠੇ ਹੋ ਕੇ ਇੱਕ ਡੋਮੀਨੀਅਨ ਆਫ ਕੈਨੇਡਾ ਬਣਾ ਲਿਆ, ਜਿਹਨੂੰ ਅਸੀਂ ਕੈਨੇਡਾ ਡੇ ਦੇ ਨਾਂ ਦੇ ਉੱਤੇ ਸੈਲੀਬ੍ਰੇਟ ਕਰਦੇ ਹਾਂ। ਉਹਦੇ ਤੋਂ ਬਾਅਦ ਅਠਾਰਾਂ ਸੌ ਤੋਂ ਅੱਗੇ ਚੱਲ ਕੇ ਜਿਹੜੇ ਦੂਜੇ ਪ੍ਰੋਵਿੰਸ ਸੀਗੇ, ਜਿੱਥੇ ਜਿਵੇਂ ਆਪਣਾ ਹੈ ਬ੍ਰਿਟਿਸ਼ ਕੋਲੰਬੀਆ ਆ, ਮੈਨੀਟੋਬਾ ਆ, ਅਲਬਰਟਾ ਆ, ਸਸਕਾਚਵੇਨ ਆ, ਇਹ ਵੀ ਕੈਨੇਡਾ ਦੇ ਵਿੱਚ ਰਲ ਗਏ। ਇਹ ਬਾਅਦ ਦੇ ਵਿੱਚ ਰਲੇ ਆ, ਪਰ ਜਿਹੜੇ ਚਾਰ ਪ੍ਰੋਵਿੰਸ ਪਹਿਲਾਂ ਸੀਗੇ, ਓਨਟੈਰੀਓ, ਕਿਊਬੈਕ, ਨੋਵਾ ਸਕੋਸ਼ੀਆ, ਨਿਊ ਬਰੰਜ਼ਵਿਕ, ਇਹ ਇੱਕ ਜੁਲਾਈ ਅਠਾਰਾਂ ਸੌ ਸਤਾਹਠ ਨੂੰ ਇਕੱਠੇ ਹੁੰਦੇ ਆ ਤੇ ਡੋਮੀਨੀਅਨ ਆਫ ਕੈਨੇਡਾ ਜਿਹੜਾ ਬਣਦਾ ਆ। ਫਿਰ ਉਹ ਬਾਅਦ ਦੇ ਵਿੱਚ ਜਾ ਕੇ ਜਿਹੜਾ ਕੈਨੇਡਾ ਇੱਕ ਆਜ਼ਾਦ ਮੁਲਕ ਬਣ ਜਾਂਦਾ ਆ, ਜਿਹੜਾ ਇਹਨਾਂ ਦਾ ਉੱਨੀ ਸੌ ਇਕੱਤੀ ਦੇ ਵਿੱਚ ਇਹਨਾਂ ਦਾ ਕੰਟਰੋਲ ਪੂਰਾ ਕਨਸਟੀਟਿਊਸ਼ਨ ਦੇ ਵਿੱਚ ਆ ਜਾਂਦਾ ਆ ਤੇ Constitution Act of nineteen eighty two, Charter of Rights and Freedom, ਜਿਹੜਾ ਮਾਡਰਨ ਕੈਨੇਡਾ ਅੱਜ ਦਾ ਮਲਟੀਕਲਚਰਲ ਡੈਮੋਕ੍ਰੇਸੀ, ਇਹਦੇ ਵਿੱਚ ਦਸ ਪ੍ਰੋਵਿੰਸ ਨੇ, ਤਿੰਨ ਟੈਰੀਟਰੀਜ਼ ਨੇ ਤੇ ਇਹ ਉਹਨਾਂ ਦੇ ਨਾਲ ਜਿਹੜੇ ਇੰਡੀਜੀਨੀਅਸ ਰਾਈਟਸ ਨੇ ਉਹਨਾਂ ਦੇ ਨਾਲ ਵੀ ਕੰਮ ਕਰਦਾ ਤੇ ਅੱਜ ਦਾ ਮੁਲਕ ਜਿਹੜਾ ਇਸ ਤਰੀਕੇ ਦੇ ਨਾਲ ਆ। ਤੇ ਕੈਨੇਡਾ ਡੇ ਅਫੀਸ਼ੀਅਲ ਕ੍ਰੀਏਸ਼ਨ ਆ ਇਹਦੀ ਦੇਸ਼ ਦੀ, ਅੱਜ ਦੇ ਦਿਨ ਇਸ ਦੇਸ਼ ਦਾ ਜਨਮ ਹੋਇਆ, ਜਿਹੜਾ ਇੱਕ ਜੁਲਾਈ ਨੂੰ ਇਹਦਾ ਜਨਮ ਹੋਇਆ। ਬ੍ਰਿਟਿਸ਼ ਪਾਰਲੀਮੈਂਟ ਨੇ ਇੱਕ ਲਾ ਪਾਸ ਕੀਤਾ ਜਿਹਨੂੰ ਬ੍ਰਿਟਿਸ਼ ਨਾਰਥ ਅਮਰੀਕਾ ਐਕਟ ਕਹਿੰਦੇ ਆ, ਜਿਹਦੇ ਵਿੱਚ ਫਿਰ ਤਿੰਨ ਕਲੋਨੀਆਂ ਜਿਹੜੀਆਂ ਉਹ ਇੱਕ ਬਣ ਜਾਂਦੀਆਂ ਤੇ ਇਹ ਜਿਹੜੀ ਨਵਾਂ ਦੇਸ਼ ਬਣਿਆ ਡੋਮੀਨੀਅਨ ਆਫ ਕੈਨੇਡਾ। ਤੇ ਉਹਦੇ ਤੋਂ ਬਾਅਦ ਆਟਵਾ ਜਿਹੜਾ ਇਹਦੀ ਕੈਪੀਟਲ ਬਣ ਗਿਆ। ਇੱਕ ਜੁਲਾਈ ਅਠਾਰਾਂ ਸੌ ਸਤਾਹਠ ਪਹਿਲਾ ਸਟੈਪ ਸੀਗਾ ਇਸ ਆਜ਼ਾਦੀ ਵਾਲੇ ਪਾਸੇ। ਬਾਅਦ ਦੇ ਵਿੱਚ ਹੌਲੀ ਹੌਲੀ ਕਰਕੇ ਦੂਜੇ ਜਿਹੜੇ ਆ ਉਹ ਦੇਸ਼ ਜੁਆਇਨ ਕਰਦੇ ਰਹੇ। ਸਰ ਜੌਨ ਏ ਮੈਕਡੋਨਲਡ ਇਹਦੇ ਪਹਿਲੇ ਪ੍ਰਾਈਮ ਮਿਨਿਸਟਰ ਬਣਦੇ ਆ ਕੈਨੇਡਾ ਦੇ ਇਸ ਦਿਨ ਦੇ ਉੱਤੇ। ਪਹਿਲਾਂ ਡੋਮੀਨੀਅਨ ਡੇ ਹੁੰਦਾ ਸੀ, ਫਿਰ ਇਹ ਕੈਨੇਡਾ ਡੇ ਬਣਿਆ। ਪਹਿਲਾਂ ਇਹਨੂੰ ਡੋਮੀਨੀਅਨ ਡੇ ਕਹਿੰਦੇ ਸੀ, ਅਫੀਸ਼ੀਅਲੀ ਜਦੋਂ ਰੀਨੇਮ ਕੀਤਾ ਗਿਆ ਕੈਨੇਡਾ ਡੇ ਉੱਨੀ ਸੌ ਬਿਆਸੀ ਦੇ ਵਿੱਚ। ਸੋ ਇਹ ਇੱਕ ਨੈਸ਼ਨਲ ਸੈਲੀਬ੍ਰੇਸ਼ਨ ਆ, ਇਹਨੂੰ ਹੋਣਾ ਚਾਹੀਦਾ। ਕੈਨੇਡਾ ਜਿਹੜਾ ਇੱਕ ਸਿੰਗਲ ਕੰਟਰੀ ਵੱਲੋਂ ਵਜੋਂ ਪਹਿਲਾਂ ਐਗਜ਼ਿਸਟ ਨਹੀਂ ਕਰਦਾ ਸੀ, ਸਗੋਂ ਬ੍ਰਿਟਨ ਦੀਆਂ ਇਹ ਕਲੋਨੀਆਂ ਸੀ ਵੱਖ-ਵੱਖ। ਤੇ ਉਹਦੇ ਤੋਂ ਬਾਅਦ ਜਿਹੜੇ ਉਹਨਾਂ ਕਲੋਨੀਆਂ ਦੇ ਗਵਰਨਰ ਹੁੰਦੇ ਸੀ। ਉਹ ਗਵਰਨਰ ਬ੍ਰਿਟਨ ਤੋਂ ਆਉਂਦੇ ਸੀਗੇ, ਮਤਲਬ ਬ੍ਰਿਟਿਸ਼ ਸਰਕਾਰ ਜਿਹੜੀ ਲੰਡਨ ਦੇ ਵਿੱਚ ਉਹ ਲਾਉਂਦੀ ਸੀ। ਉਹ ਰਲ ਕੇ ਫਿਰ ਇਹ ਜਿਹੜਾ ਡੋਮੀਨੀਅਨ ਆਫ ਕੈਨੇਡਾ ਬਣਦੇ ਆ। ਇਹਦੇ ਦੋ ਅੱਪਰ ਤੇ ਲੋਅਰ ਕੈਨੇਡਾ ਹੁੰਦੇ ਸੀ। ਅੱਪਰ ਕੈਨੇਡਾ ਦੇ ਵਿੱਚ ਅੰਟੈਰੀਓ ਹੁੰਦਾ ਸੀ, ਲੋਅਰ ਕੈਨੇਡਾ ਦੇ ਵਿੱਚ ਕੁਬੈਕ ਹੁੰਦਾ ਸੀ, ਤੇ ਨੋਵਾ ਸਕੋਸ਼ੀਆ ਤੇ ਬਰੰਜ਼ਵਿਕ ਜਿਹੜੇ ਆ ਉਹ ਵੀ ਸੈਪਰੇਟ ਕਲੋਨੀਆਂ ਸੀਗੀਆਂ। ਬਾਅਦ ਦੇ ਵਿੱਚ ਇਹ ਚਾਰੇ ਇਕੱਠੇ ਹੁੰਦੇ ਹੋਈਆਂ, ਪਰ ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਕੋਈ ਸ਼ੇਅਰਡ ਸਰਕਾਰ ਨਹੀਂ ਸੀ। ਟ੍ਰੇਡ ਟਰੈਵਲ ਕਈ ਪ੍ਰੋਬਲਮ ਸੀਗੀ ਇਹਨਾਂ ਦੀਆਂ, ਜਿਹੜਾ ਇਹ ਸਾਰਾ ਕੁਛ ਇਹਦੇ ਵਿੱਚ ਸੀਗਾ। ਇੱਕ ਮਹੱਤਵਪੂਰਨ ਗੱਲ ਇਹ ਸਾਰੇ ਕੁਝ ਦੇ ਵਿੱਚ ਹੋਰ ਆ ਕਿ ਅੱਜ ਦੇ ਦਿਨ ਨੂੰ ਜਿਹੜੇ ਇੰਡੀਜੀਨੀਅਸ ਲੋਕ ਨੇ ਉਹ ਹੋਰ ਤਰੀਕੇ ਨਾਲ ਦੇਖਦੇ ਆ ਇਸ ਕੈਨੇਡਾ ਡੇ ਨੂੰ। ਜਦੋਂ ਇੱਥੇ ਯੂਰੋਪੀਅਨ ਪਹੁੰਚੇ ਆ, ਇੰਡੀਜੀਨੀਅਸ ਲੋਕ, ਜਿੱਦਾਂ ਆਪਾਂ ਪਹਿਲਾਂ ਦੱਸਿਆ, ਫਸਟ ਨੇਸ਼ਨ, ਇੰਡੀਅਨਸ ਤੇ ਮੈਟਿਸ, ਉਹ ਇੱਥੇ ਰਹਿੰਦੇ ਸੀ, ਹਜ਼ਾਰਾਂ ਸਾਲਾਂ ਤੋਂ ਰਹਿੰਦੇ ਸੀ। ਉਹਨਾਂ ਦਾ ਇੱਕ ਸੱਭਿਆਚਾਰ ਸੀ, ਉਹਨਾਂ ਦੀ ਇੱਕ ਭਾਸ਼ਾ ਸੀ, ਬਹੁਤ ਸਾਰੀਆਂ ਭਾਸ਼ਾਵਾਂ ਸੀ, ਬਹੁਤ ਸਾਰੇ ਸੱਭਿਆਚਾਰ ਸੀ, ਉਹਨਾਂ ਦੀ ਆਪਣੀ ਸਰਕਾਰ ਸੀ, ਆਪਣੇ ਹਿਸਾਬ ਨਾਲ ਉਹ ਚੱਲਦੇ ਸੀ। ਜਦੋਂ ਇੱਥੇ ਲੋਕ ਆਏ, ਉਹਦੇ ਤੋਂ ਬਾਅਦ ਸਾਰਾ ਕੁਝ ਇਹਨਾਂ ਨੇ ਉਹਨਾਂ ਕੋਲੋਂ ਕਹਿ ਲਓ ਵੀ ਲੈ ਲਿਆ, ਤੇ ਇਹ ਇਹਦਾ ਅਸਰ ਜਿਹੜਾ ਹੁਣ ਇੱਥੇ ਤੱਕ ਪਿਆ ਵੀ ਇਹ ਲੋਕ ਇਸ ਚੀਜ਼ ਨੂੰ ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਦੇਖਦੇ ਆ ਕਿ ਸਾਡੇ ਕੋਲੋਂ ਸਾਡੀ ਲੈਂਡ ਲੈ ਗਈ। ਰੈਜ਼ੀਡੈਂਸ਼ੀਅਲ ਸਕੂਲਾਂ ਦਾ ਆਪਣਾ ਇਤਿਹਾਸ ਆ ਵੀ ਜਿਹੜਾ ਕਲੋਨੀਅਲ ਜਿਹੜਾ ਇੱਕ ਨਵਾਂ ਰਾਜ ਸੀਗਾ ਉਹ ਸ਼ੁਰੂ ਹੋਇਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਆਜ਼ਾਦੀ ਮਿਲ ਗਈ। ਹਾਲਾਂਕਿ ਉਹਨਾਂ ਦੇ ਨਾਲ ਬਹੁਤ ਸਾਰੀਆਂ ਟ੍ਰੀਟੀਆਂ ਕੀਤੀਆਂ, ਉਹਨਾਂ ਦੇ ਆਪਣੇ ਅਧਿਕਾਰ ਨੇ ਅੱਜ ਵੀ ਇੱਥੇ ਇੰਡੀਜੀਨੀਅਸ ਲੋਕਾਂ ਦੇ, ਪਰ ਉਹਨਾਂ ਦਾ ਇੱਕ ਧਿਰ ਥੋੜ੍ਹਾ ਜਿਹਾ ਇਸ ਗੱਲ ਨੂੰ ਵੱਖਰੇ ਤਰੀਕੇ ਨਾਲ ਜ਼ਰੂਰ ਦੇਖਦਾ। ਅਗਲੀ ਗੱਲਬਾਤ ਜਿਹੜੀ ਕਰਨੀ ਆ ਉਹ ਅਲਬਰਟਾ ਦੇ ਰੈਫਰੈਂਡਮ ਬਾਰੇ। ਅਲਬਰਟਾ ਹਮੇਸ਼ਾ ਹੀ ਕਈ ਵਾਰੀ ਕੰਟਰੋਵਰਸੀ ਦੇ ਵਿੱਚ ਇਸ ਸਮੇਂ 'ਚ ਆਇਆ, ਚਾਹੇ ਕੈਨੇਡਾ ਪੈਨਸ਼ਨ ਪਲਾਨ ਵਾਲਾ ਮਾਮਲਾ ਹੋਵੇ, ਚਾਹੇ ਦੂਜੀ ਗੱਲਬਾਤ ਹੋਵੇ। ਆਹ ਸ਼ੁੱਕਰਵਾਰ ਤੋਂ ਇੱਕ ਨਵਾਂ ਕਹਿ ਲਓ ਕਾਨੂੰਨ ਉੱਥੇ ਸ਼ੁਰੂ ਹੋ ਗਿਆ, ਜਿਹਦੇ ਤਹਿਤ ਹੁਣ ਨਵੀਆਂ ਗੱਲਾਂ ਬਾਤਾਂ, ਨਵੀਆਂ ਸਮੱਸਿਆਵਾਂ ਉੱਥੇ ਆਉਣਗੀਆਂ। ਕੈਨੇਡਾ ਅਲੱਗ ਹੋਣਾ ਚਾਹੁੰਦਾ, ਅਲੱਗ ਜਿਹੜਾ ਅਲਬਰਟਾ ਆ ਉਹਦੇ ਵਿੱਚ ਇੱਕ ਵਰਗ ਨੂੰ, ਲੋਕਾਂ ਦੇ ਇੱਕ ਸੈਗਮੈਂਟ ਨੂੰ ਇਹ ਲੱਗਦਾ ਕਿ ਕੈਨੇਡਾ ਦੇ ਨਾਲ ਰਹਿ ਕੇ ਸਾਨੂੰ ਘਾਟਾ ਪੈ ਰਿਹਾ, ਵੀ ਸਾਡੇ ਕੋਲੇ ਸਾਰਾ ਤੇਲ ਗੇ ਗੈਸ ਸਾਰਾ ਕੁਝ ਸਾਡੇ ਕੋਲ ਆ, ਕੈਨੇਡਾ ਕੋਲੇ ਹੈ ਕੁਛ ਨਹੀਂ, ਸਾਨੂੰ ਰਿਸੋਰਸਸ ਸਾਡੇ ਕੋਲੋਂ ਜ਼ਿਆਦਾ ਲੈ ਰਿਹਾ ਬਾਕੀ ਕੈਨੇਡਾ, ਸਾਨੂੰ ਫਾਇਦਾ ਨਹੀਂ ਉਹਦਾ ਹੋ ਰਿਹਾ। ਇਸੇ ਚੱਕਰ ਦੇ ਵਿੱਚ ਉਹਨੂੰ ਲੱਗਦਾ ਵੀ ਜੇ ਅਸੀਂ ਇੰਡੀਪੈਂਡੈਂਟ ਮੁਲਕ ਬਣ ਜਾਈਏ ਤੇ ਸਾਡੇ ਲੋਕ ਜਿਹੜੇ ਅਲਬਰਟਾ ਦੇ ਲੋਕ ਨੇ ਜ਼ਿਆਦਾ ਸੁਖੀ ਹੋ ਸਕਦੇ ਆ। ਇੰਡੀਪੈਂਡੈਂਟ ਮੁਲਕ ਦੇ ਨਾਲੋਂ ਵੀ ਉਹਨਾਂ ਨੂੰ ਇਹ ਲੱਗਦਾ ਵੀ ਜੇ ਸਾਡੇ ਕੋਲੇ ਤਾਕਤ ਜ਼ਿਆਦਾ ਆ ਜਾਵੇ, ਸਾਨੂੰ ਜਿਹੜੇ ਰਾਜਾਂ ਨੂੰ ਅਧਿਕਾਰ ਆ ਉਹ ਵੱਧ ਮਿਲ ਜਾਣ, ਤਾਂ ਉਹਦੇ ਨਾਲ ਸਾਡਾ ਫਾਇਦਾ ਹੋ ਸਕਦਾ। ਇਹਦੇ ਸੰਬੰਧੀ ਪਹਿਲਾਂ ਕੁਬੈਕ 'ਚ ਰੌਲਾ ਪਿਆ, ਫਿਰ ਇੱਥੇ ਕੁਬੈਕ ਵਾਲੀ ਵੀ ਆਪਾਂ ਗੱਲ ਬਾਅਦ 'ਚ ਕਰਦੇ ਹਾਂ ਕਿ ਉੱਥੇ ਹੋਇਆ ਕੀ ਸੀ। ਅਲਬਰਟਾ 'ਚ ਹੁਣ ਬੇਸਿਕਲੀ ਹੋ ਕੀ ਰਿਹਾ। ਆਹ ਫਰਾਈਡੇ ਤੋਂ ਅਲਬਰਟਾ ਦੇ ਵਿੱਚ ਜੇ ਰੈਫਰੈਂਡਮ ਕਰਨਾ ਹੋਵੇ ਉਹ ਹੁਣ ਸੌਖਾ ਹੋ ਗਿਆ। ਇਹਦਾ ਮਤਲਬ ਕੀ ਹੈ? ਅਲਬਰਟਾ ਸਰਕਾਰ ਨੇ ਅਫੀਸ਼ੀਅਲੀ ਸਰਕਾਰੀ ਤੌਰ ਦੇ ਉੱਤੇ ਜਿਹੜੇ ਹਸਤਾਖਰ, ਜਿਹੜੇ ਦਸਤਖਤ, ਨੰਬਰ ਆਫ ਸਿਗਨੇਚਰਸ ਚਾਹੀਦੇ ਆ ਕਿਸੇ ਵੀ ਪ੍ਰੋਵਿੰਸ ਵਾਈਡ ਵੋਟ ਦੇ ਲਈ, ਉਹ ਘਟਾ ਦਿੱਤੇ ਆ।
ਮਤਲਬ ਕਿਸੇ ਨੇ ਜੇ ਹੁਣ ਵੋਟ ਪਾਉਣੀ ਆ, ਮੰਨ ਲਓ ਕਿਸੇ ਨੇ ਕਹਿਣਾ ਵੀ ਰੈਫਰੈਂਡਮ ਕਰਾਇਆ ਜਾਵੇ ਕਿ ਅਲਬਰਟਾ ਨੇ ਕੈਨੇਡਾ ਨਾਲ ਰਹਿਣਾ ਕਿ ਨਹੀਂ। ਹੁਣ ਉਹ ਇੱਦਾਂ ਨਹੀਂ ਵੀ ਕੋਈ ਵੀ ਉੱਠ ਕੇ ਕਹਿ ਦੇਵੇ ਕਿ ਜੀ ਰੈਫਰੈਂਡਮ ਕਰਵਾਓ ਤੇ ਅਸੀਂ ਆਹ ਕਰਵਾਉਣਾ ਚਾਹੁੰਦੇ ਹਾਂ। ਉਹਦੇ ਲਈ ਪਹਿਲਾਂ ਇੱਕ ਮਿਨੀਮਮ ਸਿਗਨੇਚਰ ਚਾਹੀਦੇ ਆ। ਉਹ ਸਿਗਨੇਚਰ ਇੱਕ ਲੱਖ ਸਤੱਤਰ ਹਜ਼ਾਰ ਤੇ ਇੱਕ ਸੌ ਵੀਹ ਦਿਨਾਂ ਦੇ ਵਿੱਚ ਚਾਹੀਦੇ ਆ। ਵੀ ਤੁਹਾਡੇ ਕੋਲ ਇੱਕ ਸੌ ਵੀਹ ਦਿਨ ਆ, ਮੰਨ ਲਓ ਤੁਸੀਂ ਅੱਜ ਕਹੋ ਵੀ ਮੈਂ ਚਾਹੁੰਦੇ ਆ ਕਿ ਅਸੀਂ ਕੋਈ ਵੀ ਤੁਹਾਡਾ ਗਰੁੱਪ ਆ ਵੀ ਅਲਬਰਟਾ ਕੈਨੇਡਾ ਨਾਲੋਂ ਵੱਖ ਹੋ ਜਾਏ, ਉਹ ਕਹਿੰਦੇ ਠੀਕ ਆ, ਤੁਸੀਂ ਵੋਟਾਂ ਪਵਾ ਲਓ ਲੋਕਾਂ ਦੀਆਂ, ਪਰ ਵੋਟਾਂ ਪਾਉਣ ਦੇ ਲਈ ਇੱਕ ਲੱਖ ਸਤੱਤਰ ਹਜ਼ਾਰ ਲੋਕ ਤੁਹਾਨੂੰ ਲਿਖ ਕੇ ਦਸਤਖਤ ਕਰਕੇ ਦੇਣ, ਇੱਕ ਸੌ ਵੀਹ ਦਿਨਾਂ 'ਚ ਤੁਸੀਂ ਇਕੱਠੇ ਕਰ ਲਓ ਤੇ ਅਸੀਂ ਉਹ ਕਹਿੰਦੇ ਵੋਟਾਂ ਪਵਾ ਦਾਂਗੇ। ਪਹਿਲਾਂ ਕੀ ਸੀ? ਪਹਿਲਾਂ ਛੇ ਲੱਖ ਦਸਤਖਤ ਚਾਹੀਦੇ ਸੀ ਨੱਬੇ ਦਿਨਾਂ ਦੇ ਵਿੱਚ ਵਿੱਚ। ਸੋ ਇਹਦਾ ਮਤਲਬ ਸ਼ੁੱਕਰਵਾਰ ਤੋਂ ਹੁਣ ਇਹ ਨਿਯਮ ਸੌਖਾ ਹੋ ਗਿਆ ਕਿ ਜੇ ਕਿਸੇ ਨੇ ਰੈਫਰੈਂਡਮ ਕਰਾਉਣਾ, ਫੈਸਲਾ ਤਾਂ ਬਾਅਦ 'ਚ ਹੋਣਾ, ਉਹ ਰੈਫਰੈਂਡਮ 'ਚ ਵੋਟਾਂ ਪੈਣਗੀਆਂ ਵੀ ਕਿੰਨੇ ਲੋਕ ਕਹਿੰਦੇ ਸੀ ਕੈਨੇਡਾ ਨਾਲ ਰਹਿਣਾ, ਕਿੰਨੇ ਲੋਕ ਕੈਨੇਡਾ ਨਾਲ ਨਹੀਂ ਰਹਿਣਾ, ਪਰ ਵੋਟਾਂ ਪਾਉਣ ਦੇ ਲਈ ਪਹਿਲਾਂ ਇੱਕ ਲੱਖ ਸੱਤਰ ਹਜ਼ਾਰ ਸਿਗਨੇਚਰ ਚਾਹੀਦੇ, ਜਿਹੜੇ ਕਿ ਪਹਿਲਾਂ ਛੇ ਲੱਖ ਸੀਗੇ। ਸੋ ਇਹ ਹੁਣ ਦੂਜੀ ਗੱਲ ਇਹ ਆ ਵੀ ਕੁਛ ਲੋਕ ਕਹਿੰਦੇ ਅਸੀਂ ਇਹ ਪਟੀਸ਼ਨ ਕਰਾਉਣਾ ਚਾਹੁੰਦੇ ਆ, ਪਟੀਸ਼ਨ ਲੈ ਕੇ ਆਉਂਦੇ ਆ, ਪਟੀਸ਼ਨ ਜਿਹੜੀਆਂ ਪਲਾਨ ਕੀਤੀਆਂ ਜਾ ਰਹੀਆਂ ਵੀ ਕੈਨੇਡਾ ਦੇ ਨਾਲ ਰਹੇ, ਕੁਛ ਕਹਿੰਦੇ ਵੀ ਅਸੀਂ ਇਹ ਪੁੱਛਣਾ ਚਾਹੁੰਦੇ ਤੁਸੀਂ ਵੱਖਰੇ ਹੋਣਾ ਕਿ ਨਹੀਂ ਹੋਣਾ। ਇੱਕ ਗਰੁੱਪ ਆ, ਉਹਨੂੰ ਕਹਿੰਦੇ ਅਲਬਰਟਾ ਪਲੱਸ ਪ੍ਰੋਸਪੈਰਿਟੀ ਪ੍ਰੋਜੈਕਟ, ਉਹ ਇਹ ਚਾਹੁੰਦਾ ਹੈ ਕਿ ਅਸੀਂ ਇੱਕ ਲੱਖ ਸਤੱਤਰ ਹਜ਼ਾਰ ਦਸਤਖਤ ਇਕੱਠੇ ਕਰ ਲਈਏ ਇੱਕ ਸੌ ਵੀਹ ਦਿਨਾਂ ਦੇ ਵਿੱਚ ਤੇ ਪੁੱਛੀਏ ਕਿ should Alberta become its own country, ਇਹ ਆਪਣੇ ਆਪ ਇੱਕ ਦੇਸ਼ ਬਣ ਜਾਣਾ ਚਾਹੀਦਾ। ਇਹਦੇ ਨਾਲ ਹੀ ਕੁਝ ਲੋਕ ਹੋਰ ਆ, ਉਹਨਾਂ ਦੇ ਵਿੱਚ ਸਾਬਕਾ ਅਲਬਰਟਾ ਦੇ ਡਿਪਟੀ ਪ੍ਰੀਮੀਅਰ ਨੇ ਥਾਮਸ ਲੁਕਸੁਕ, ਉਹ ਉਹਨਾਂ ਨੇ ਇੱਕ ਨਵੀਂ ਪਟੀਸ਼ਨ ਲਾਂਚ ਕਰਨ ਦੇ ਲਈ ਅਪਲਾਈ ਕੀਤਾ ਹੈ। ਉਹ ਕਹਿੰਦੇ ਆ ਕਿ ਜਿਹੜਾ Alberta should remain in Canada, ਪਰ ਉਹਨਾਂ ਨੂੰ ਛੇ ਲੱਖ ਵੋਟਾਂ ਚਾਹੀਦੀਆਂ, ਸਿਗਨੇਚਰ ਚਾਹੀਦੇ ਆ ਨੱਬੇ ਦਿਨਾਂ ਦੇ ਵਿੱਚ ਵਿੱਚ ਪੁਰਾਣੇ ਨਿਯਮਾਂ ਦੇ ਹਿਸਾਬ ਦੇ ਨਾਲ। ਹੁਣ ਇੱਕ ਵੇਲੇ ਇੱਕੋ ਪਟੀਸ਼ਨ ਹੋ ਸਕਦੀ ਹੈ, ਇਹ ਬੜੀ ਗੱਲ ਸਪਸ਼ਟ ਆ। ਅਲਬਰਟਾ ਦਾ ਲਾ ਇੱਕ ਅਫੀਸ਼ੀਅਲ ਪਟੀਸ਼ਨ ਇੱਕ ਵੇਲੇ ਇੱਕ ਟੌਪਿਕ ਦੇ ਉੱਤੇ ਕਰ ਸਕਦਾ ਹੈ। ਜੇ ਤੇ ਜਿਹੜੇ ਲੁਕਾਸੁਕ ਆ ਉਹਨਾਂ ਦੀ ਅਪਰੂਵ ਹੋ ਜਾਂਦੀ ਆ ਤਾਂ ਇਹਦੇ ਨਾਲ ਜਿਹੜੀ ਉਹ ਇੰਡੀਪੈਂਡੈਂਸ ਵੋਟ ਦੂਜੀ ਆ ਉਹ ਪਿੱਛੇ ਚਲੇ ਜਾਊਗੀ। ਪ੍ਰੀਮੀਅਰ ਦਾ ਕੀ ਸਟੈਂਡ ਆ ਇੱਥੇ, ਜਿਹੜੀ ਡੈਨੀਅਲ ਸਮਿਥ ਆ, ਪ੍ਰੀਮੀਅਰ ਡੈਨੀਅਲ ਸਮਿਥ ਬਿਨਾਂ ਸ਼ੱਕ ਥੋੜੀ ਜੀ ਅਲਬਰਟਾ ਦੀ ਆਜ਼ਾਦੀ ਨੂੰ ਚਾਹੁੰਦੇ ਆ, ਪਰ ਵਿਦਨ ਕੈਨੇਡਾ। ਅਲਬਰਟਾ ਦੀ ਆਟਵਾ ਦੇ ਨਾਲ ਬਣਦੀ ਨਹੀਂ। ਤੁਹਾਨੂੰ ਯਾਦ ਹੋਊਗਾ ਜਦੋਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸੀਗੇ ਤੇ ਅਲਬਰਟਾ ਦੇ ਪ੍ਰੀਮੀਅਰ ਉਦੋਂ ਵੀ ਡੈਨੀਅਲ ਸਮਿਥ ਸੀ। ਡੈਨੀਅਲ ਸਮਿਥ ਨੇ ਦਾ ਹੱਥ ਮਿਲਾਉਣ ਲਈ ਸੁੱਟਿਆ ਸੀ, ਜਦੋਂ ਅਸਲ 'ਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਹੱਥ ਬਾਹਰ ਕੱਢਿਆ ਸੀ ਤੇ ਉਹਨੇ ਮਾੜਾ ਜਿਹਾ ਹੱਥ ਮੋਹਰ ਨੂੰ ਕੀਤਾ ਤੇ ਉਹਨੂੰ ਕਿੰਨਾ ਚਿਰ ਡੈਨੀਅਲ ਸਮਿਥ ਦਾ ਹੱਥ ਫੜ ਕੇ ਰੱਖਣਾ ਪਿਆ ਸੀ ਕੈਮਰਿਆਂ ਦੇ ਸਾਹਮਣੇ। ਬਹੁਤ ਚਰਚਾ ਹੋਈ ਸੀ ਇਸ ਗੱਲ ਦੀ। ਨਹੀਂ ਬਣਦੀ ਆਟਵਾ ਦੇ ਨਾਲ, ਇਹਨਾਂ ਨੂੰ ਲੱਗਦਾ ਕਿ ਸਾਨੂੰ ਅਧਿਕਾਰ ਜ਼ਿਆਦਾ ਮਿਲਣੇ ਚਾਹੀਦੇ ਆ ਤੇ ਪ੍ਰੀਮੀਅਰ ਡੈਨੀਅਲ ਸਮਿਥ ਵੀ ਇਸੇ ਗੱਲ ਦੀ ਹਾਮੀ ਆ ਕਿ ਜਿਹੜੀ ਉਹਨਾਂ ਦੀ ਆਪਣੀ ਪ੍ਰਭੂ ਸੱਤਾ ਹੋਣੀ ਚਾਹੀਦੀ, ਪਰ ਉਹਨਾਂ ਦਾ ਕਹਿਣਾ ਇਹ ਹੈ ਕਿ Within a United Canada, Canada ਦੇ ਵਿੱਚ ਹੋਣੀ ਚਾਹੀਦੀ ਆ। ਪਰ ਜਿਹੜਾ ਇਹ ਹੁਣ ਇਹ ਕਿ ਪ੍ਰਭੂ ਸੱਤਾ ਵਿਦਇਨ ਯੂਨਾਈਟਿਡ ਕੈਨੇਡਾ ਦਾ ਕੀ ਮਤਲਬ ਆ, ਇਹ ਅਨਕਲੀਅਰ ਵੀ ਆ ਤੇ ਕੰਟਰਾਡਿਕਟਰੀ ਵੀ ਆ, ਵੀ ਤੁਸੀਂ ਆਪਣੀ ਪ੍ਰਭੂ ਸੱਤਾ ਦੀ ਵੀ ਗੱਲ ਕਰਦੇ ਆ, ਯੂਨਾਈਟਿਡ ਕੈਨੇਡਾ ਦੀ ਵੀ ਗੱਲ ਕਰਦੇ ਆ, ਵੀ ਇਹ ਗੱਲ ਹੈਗੀ ਆ ਇਸ ਮਾਮਲੇ ਦੇ ਵਿੱਚ ਥੋੜਾ ਜਿਹਾ। ਹੁਣ ਇਹਨਾਂ ਦੇ ਨਾਲ ਜਿਹੜੇ ਇਹਨਾਂ ਨੇ ਗੱਲਬਾਤ ਕੀਤੀ ਵੀ ਆ ਪਹਿਲਾਂ, ਹੁਣ ਜਿਹੜੀ ਫੈਡਰਲ ਸਰਕਾਰ ਦੇ ਨਾਲ ਅਲਬਰਟਾ ਦਾ ਰੌਲਾ ਆ, ਸੋ ਹੁਣ ਕਿਹੜੀ ਪਟੀਸ਼ਨ ਪਹਿਲਾਂ ਆਉਂਦੀ ਆ, ਕਿਹਨੂੰ ਮਹੱਤਤਾ ਮਿਲਦੀ ਆ? ਸ਼ੁੱਕਰਵਾਰ ਤੋਂ ਜਿਹੜੇ ਨਿਯਮ ਚੇਂਜ ਹੋ ਗਏ ਆ, ਜੇ ਅਲਬਰਟਾ ਸੈਪਰੇਟ ਹੋਣ ਲਈ ਵੋਟ ਕੱਲ੍ਹ ਵੀ ਦਿੰਦਾ ਤੇ ਇਹ ਬਹੁਤ ਵੱਡਾ ਕਾਨੂੰਨੀ ਸੰਕਟ ਬਣ ਜਾਊਗਾ ਸਾਰਿਆਂ ਦੇ ਲਈ। ਹੁਣ ਆ ਸ਼ੁੱਕਰਵਾਰ ਤੋਂ ਪਟੀਸ਼ਨਸ ਦੀ ਲੜਾਈ ਜਿਹੜੀ ਸ਼ੁਰੂ ਹੋ ਗਈ ਆ, ਦੋਵੇਂ ਸਾਈਡ ਜਿਹੜੇ ਆ ਉਹ ਇਲੈਕਸ਼ਨ ਅਲਬਰਟਾ ਦੇ ਨਾਲ ਜਾ ਰਹੇ ਆ ਵੀ ਕਿਸੇ ਤਰ੍ਹਾਂ ਸਾਨੂੰ ਅਪਰੂਵਲ ਮਿਲ ਜੇ ਪਹਿਲਾਂ, ਜਿਹਨੂੰ ਪਹਿਲਾਂ ਮਿਲ ਗਈ ਉਹਦੀ ਚੱਲਣੀ ਆ, ਕਿਉਂਕਿ ਇੱਕੋ ਵੇਲੇ ਇੱਕ ਹੀ ਹੋ ਸਕਦੀ ਆ, ਦੂਜੀ ਗੱਲਬਾਤ ਜਿਹੜੀ ਸਾਰੇ ਦੀ ਸਾਰੀ ਪਿੱਛੇ ਚਲੀ ਜਾਣੀ ਆ। ਹੁਣ ਇਹਦੇ ਵਿੱਚ ਇਤਿਹਾਸ ਕੀ ਕਹਿੰਦਾ ਕੈਨੇਡਾ ਦੇ ਵਿੱਚ? ਤੁਸੀਂ ਜਦੋਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਇਹ ਅਲਬਰਟਾ ਆ ਵੱਖ ਹੋਣ ਦੀ ਕੋਸ਼ਿਸ਼ ਕਰ ਰਿਹਾ, ਕੁਬੈਕ ਨੇ ਕੋਸ਼ਿਸ਼ ਕੀਤੀ ਸੀ। ਕੁਬੈਕ ਦੇ ਵਿੱਚ ਸਬੈਕ ਫ੍ਰੈਂਚ ਸਪੀਕਿੰਗ ਮੈਜੋਰਿਟੀ ਆਪਾਂ ਸਾਰੇ ਜਾਣਦੇ ਹਾਂ, ਉੱਥੇ ਸਾਰਾ ਇੱਕ ਉਹਨਾਂ ਦਾ ਵੱਖਰਾ ਜਿਹਾ ਕਲਚਰ ਆ ਤੇ ਉਹਨੂੰ ਲੱਗਦਾ ਵੀ ਬਾਕੀ ਸਾਰੇ ਕੈਨੇਡਾ ਨਾਲੋਂ ਵੱਖਰਾ ਆ, ਕੈਨੇਡਾ ਨਾਲ ਇਹਦਾ ਰਲਦਾ ਕੋਈ ਨਹੀਂ, ਤੈਨੂੰ ਬੜਾ ਵੱਖ ਹੋ ਜਾਣਾ ਚਾਹੀਦਾ। ਉੱਨੀ ਸੌ ਸੱਠ ਦੇ ਵਿੱਚ ਜਿਹੜੇ ਕਿਊਬੈਕਰ ਸੀਗੇ ਉਹਨਾਂ ਨੇ ਡਿਮਾਂਡ ਕੀਤੀ ਕਿ ਸਾਨੂੰ ਆਜ਼ਾਦੀ ਦਿੱਤੀ ਜਾਵੇ ਕੈਨੇਡਾ ਤੋਂ, ਵੀ ਇੱਕ ਸੈਪਰੇਟ ਦੇਸ਼ ਬਣਾ ਦਿਓ। ਅੱਸੀ ਦੇ ਵਿੱਚ ਰੈਫਰੈਂਡਮ ਹੋਇਆ, ਵੋਟਾਂ ਪਈਆਂ, ਸੱਠ ਪਰਸੈਂਟ ਲੋਕਾਂ ਨੇ ਕਿਹਾ ਵੀ ਅਸੀਂ ਕੈਨੇਡਾ ਦੇ ਨਾਲ ਰਹਿਣਾ, ਚਾਲੀ ਪਰਸੈਂਟ ਕਹਿੰਦੇ ਅਸੀਂ ਨਹੀਂ ਰਹਿਣਾ। ਪਚਾਨਵੇਂ ਵਿੱਚ ਫੇਰ ਰੈਫਰੈਂਡਮ ਹੋਇਆ, ਦੂਜੀ ਵਾਰੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ, ਪੰਜਾਹ ਪੁਆਇੰਟ ਛੇ ਪਰਸੈਂਟ ਲੋਕਾਂ ਨੇ ਕਿਹਾ ਵੀ ਅਸੀਂ ਨਾਲ ਰਹਿਣਾ, ਉਣੰਜਾ ਪੁਆਇੰਟ ਚਾਰ ਪਰਸੈਂਟ ਵੋਟਾਂ ਨੇ ਕਿਹਾ ਵੀ ਅਸੀਂ ਨਾਲ ਨਹੀਂ ਰਹਿਣਾ। ਮਤਲਬ ਝਟਕਾ ਲੱਗਾ ਸੀ ਲੋਕਾਂ ਨੂੰ ਵੀ ਕੁਝ ਹਜ਼ਾਰਾਂ ਵੋਟਾਂ ਦੇ ਨਾਲ ਕੁਬੈਕ ਕੈਨੇਡਾ ਨਾਲੋਂ ਵੱਖਰਾ ਹੋ ਸਕਦਾ ਸੀ, ਵੀ ਐਡੀ ਕੀ ਗੱਲ ਆ ਵੀ ਇੰਨੇ ਕੁ ਫਰਕ ਨਾਲ ਹੀ ਕੋਈ ਵੀ ਸਟੇਟ ਵੱਖਰੀ ਹੋ ਸਕਦੀ ਹੈ। ਜਿਹੜੀ ਪਚਾਨਵੇਂ ਦੀ ਵੋਟ ਤੋਂ ਬਾਅਦ ਫਿਰ ਕੈਨੇਡੀਅਨ ਫੈਡਰਲ ਸਰਕਾਰ ਨੇ ਸੁਪਰੀਮ ਕੋਰਟ ਨੂੰ ਕਿਹਾ ਸੀ ਕਿ ਕਲੈਰੀਫਾਈ ਕਰੋ ਕਿ ਸੈਪਰੇਟ ਹੋਣ ਦੇ ਰੂਲ ਕੀ ਹੁੰਦਾ। ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਕਿਹਾ ਸੀ ਕਿ ਜਿਹੜਾ ਯੂਨੀਲੇਟਰਲੀ ਇੱਕ ਪਾਸੜ ਕੁਬੈਕ ਕੈਨੇਡਾ ਨਾਲੋਂ ਵੱਖਰਾ ਨਹੀਂ ਹੋ ਸਕਦਾ, ਸੋ ਉੱਥੇ ਕਲੀਅਰ ਮੈਜੋਰਿਟੀ ਚਾਹੀਦੀ। ਉਹ ਮਾਮਲਾ ਪਹਿਲਾਂ ਕਾਫੀ ਚਰਚਾ ਦੇ ਵਿੱਚ ਚੱਲ ਰੱਖਿਆ, ਉਹੀ ਰਸਤੇ ਦੇ ਉੱਤੇ ਹੁਣ ਇਸ ਵੇਲੇ ਅਲਬਰਟਾ ਆ। ਪਰ ਇਹ ਥੋੜਾ ਜਿਹਾ ਭਾਵੇਂ ਡੈਨੀਅਲ ਸਮਿਥ ਉਹਨਾਂ ਨੇ ਨਿਯਮ ਸੌਖੇ ਕਰ ਦਿੱਤੇ ਆ ਰੈਫਰੈਂਡਮ ਕਰਾਉਣ ਦੇ ਲਈ, ਪਰ ਕਾਨੂੰਨੀ ਤੌਰ ਦੇ ਉੱਤੇ ਗੱਲ ਇੰਨੀ ਸੌਖੀ ਨਹੀਂ ਜਿਸ ਤਰੀਕੇ ਨਾਲ ਪੇਸ਼ ਕੀਤੀ ਜਾ ਰਹੀ। ਅਗਲੀ ਗੱਲਬਾਤ ਦੋਸਤੋ ਟੋਰਾਂਟੋ ਦੇ ਵਿੱਚ ਗਰਮੀ ਬਾਰੇ। ਗਰਮੀ ਬਹੁਤ ਪੈ ਰਹੀ, ਆਪਾਂ ਸਾਰੇ ਜਾਣਦੇ ਹਾਂ, ਲਗਭਗ ਚਾਲੀ ਡਿਗਰੀ ਸੈਂਟੀਗ੍ਰੇਡ ਦੇ ਨੇੜੇ ਤੇੜੇ ਫੀਲ ਲਾਈਕ ਹੁੰਦਾ ਆ। ਦੂਜਾ ਉੱਥੇ ਹਿਊਮਿਡਿਟੀ ਸਿੱਲ ਆ, ਸਿੱਲ ਦੇ ਨਾਲ ਹੋਰ ਜ਼ਿਆਦਾ ਹੈਲਥ ਪ੍ਰੋਬਲਮਸ ਆ ਰਹੀਆਂ, ਸਪੈਸ਼ਲੀ ਜਿਹੜੇ ਬਜ਼ੁਰਗ ਆ ਜਾਂ ਉਹ ਜਿਨ੍ਹਾਂ ਨੂੰ ਕੋਈ ਨਾ ਕੋਈ ਹੈਲਥ ਇਸ਼ੂ ਆ। ਜਿਹੜੇ ਰੈਂਟਰਸ ਨੇ ਕੁਛ ਹੁਣ ਕਿਰਾਏ ਤੇ ਰਹਿੰਦੇ ਆ, ਮੰਨ ਲਓ ਇੱਕ ਰੈਂਟਰ ਨੇ ਆਪਣੀ ਕਹਾਣੀ ਦੱਸੀ ਕਿ ਮੈਨੂੰ ਅਸਥਮਾ ਦਮੇ ਦੀ ਬਿਮਾਰੀ ਆ, ਏਅਰ ਕੰਡੀਸ਼ਨ ਉਹਨਾਂ ਨੇ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਹੁਣ ਦੂਜਾ ਇਹ ਆ ਕਿ ਕਈ ਲੋਕ ਉੱਥੇ ਏਸੀ ਅਫੋਰਡ ਹੀ ਨਹੀਂ ਕਰ ਸਕਦੇ।
ਹੁਣ ਚਾਲੀ ਡਿਗਰੀ ਦੇ ਵਿੱਚ ਤੁਸੀਂ ਅੱਧ ਅਸਮਾਨੇ ਲਟਕੇ ਆ ਤੇ ਗਰਮੀ ਲੋਹੜੇ ਦੀ ਪੈ ਰਹੀ ਆ, ਨਿਯਮ ਕੋਈ ਨਹੀਂ ਵੀ ਤੁਹਾਨੂੰ ਏਸੀ ਪ੍ਰੋਵਾਈਡ ਕੀਤਾ ਜਾਵੇ, ਲੈਂਡਲੋਰਡ ਤੁਹਾਨੂੰ ਏਸੀ ਲਵਾ ਕੇ ਦੇਵੇ, ਇਹ ਨਿਯਮ ਕੋਈ ਨਿਯਮ ਹੈਗਾ ਪਰ ਉਹ ਹਜੇ ਤੱਕ ਲਾਗੂ ਲੂਗੂ ਨਹੀਂ ਹੋਇਆ, ਵਿੱਚ ਵਿਚਾਲੇ ਹੀ ਆ। ਆਹ ਹੀਟ ਵੇਵ ਦੇ ਵਿੱਚ ਬਤਾਲੀ ਲੋਕ ਐਮਰਜੈਂਸੀ ਰੂਮ ਦੇ ਵਿੱਚ ਗਏ ਆ ਆਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ। ਜਿਹੜੀਆਂ ਕੁਛ ਮੌਤਾਂ ਹੋਈਆਂ ਉਹਨਾਂ ਦਾ ਸੰਬੰਧ ਵੀ ਗਰਮੀ ਨਾਲ ਜੋੜਿਆ ਜਾ ਰਿਹਾ। ਥੋੜ੍ਹੇ ਸਾਲ ਪਹਿਲਾਂ ਹੀ ਗਿਣਤੀ ਸੈਂਕੜਿਆਂ ਤੱਕ ਪਹੁੰਚ ਗਈ ਸੀ। ਕੋਈ ਲਾ ਲੈਂਡਲੋਰਡ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਦਾਂ ਦੀ ਗਰਮੀ ਦੇ ਵਿੱਚ ਏਸੀ ਜ਼ਰੂਰ ਪ੍ਰੋਵਾਈਡ ਕਰੋ। ਇੱਕ ਬਿੱਲ ਸਤਾਨਵੇਂ ਪਾਸ ਕੀਤਾ ਗਿਆ ਸੀ ਪਰ ਐਕਟਿਵ ਨਹੀਂ ਆ। ਵੀਹ ਸੌ ਤੇਈ ਦੇ ਵਿੱਚ ਅੰਟੈਰੀਓ ਨੇ ਬਿੱਲ ਸਤਾਨਵੇਂ ਪਾਸ ਕੀਤਾ ਸੀ, ਜਿਹਦੇ ਵਿੱਚ ਟੈਨੈਂਟ ਨੂੰ ਇਹ ਅਧਿਕਾਰ ਸੀ ਕਿ ਉਹ ਏਸੀ ਇੰਸਟਾਲ ਕਰਨ ਤੇ ਪਰ ਉਹ ਐਕਟੀਵੇਟ ਨਹੀਂ ਹੋਇਆ। ਸੋ ਮਤਲਬ ਹਜੇ ਤੱਕ ਵੀ ਉਹਦਾ ਨਹੀਂ ਹੈ। ਸੇਫਟੀ ਕੰਸਰਨ ਲੋਕ ਇੱਕ ਚਿੰਤਾ ਤੇ ਹੈ ਜਿਹੜਾ ਵਿੰਡੋ ਏਸੀ ਦਾ ਮਤਲਬ ਵੀ ਉਹ ਵਿੰਡੋ ਦੇ ਵਿੱਚ ਏਸੀ ਪੂਰੇ ਦਾ ਪੂਰਾ ਲਾ ਦਿੱਤਾ ਜਾਂਦਾ ਕਿਉਂਕਿ ਉਹਦਾ ਜਿਹੜੀ ਉਹ ਹੀਟ ਆ ਉਹ ਬਾਹਰ ਨਿਕਲਣੀ ਆ। ਇੱਕ ਏਸੀ ਵੀਹ ਸੌ ਉੱਨੀ ਦੇ ਵਿੱਚ ਉਹ ਬਾਹਰ ਲੱਗਿਆ ਡਿੱਗ ਪਿਆ ਸੀ ਤੇ ਬੱਚੇ ਦੀ ਮੌਤ ਹੋ ਗਈ ਸੀ। ਬਿੱਲ ਸਤਾਨਵੇਂ ਦੇ ਵਿੱਚ ਸੇਫਟੀ ਰਿਕੁਆਇਰਮੈਂਟ ਵੀ ਆ ਵੀ ਜੇ ਉਹਨੂੰ ਇੰਸਟਾਲ ਕਰਨਾ ਤੇ ਪ੍ਰੋਪਰ ਇੰਸਟਾਲੇਸ਼ਨ ਏਸੀ ਦੀ ਕੀਤੀ ਜਾਵੇ। ਹੁਣ ਕੋਈ ਵੀ ਲਾ ਇਹ ਨਹੀਂ ਕਹਿੰਦਾ ਕਿ ਲੈਂਡਲੋਰਡ ਨੂੰ ਜ਼ਰੂਰੀ ਆ ਕਿ ਉਹ ਪ੍ਰੋਵਾਈਡ ਕਰੇ ਜਾਂ ਕੂਲ ਏਰੀਆ ਦੇਵੇ ਉੱਥੇ, ਜਾਂ ਕੋਈ ਰੀਕ੍ਰੀਏਸ਼ਨ ਰੂਮ ਦੇਵੇ, ਜਾਂ ਕੋਈ ਜਿਹੜੀਆਂ ਲੌਬੀ ਹੋਵੇ ਹੀਟ ਵੇਵ ਦੇ ਦੌਰਾਨ ਬੰਦਾ ਘਰ ਚੋਂ ਨਿਕਲ ਕੇ ਉੱਥੇ ਚਲੇ ਜਾਵੇ। ਜਿਹੜੇ ਸਾਰੇ ਸ਼ਹਿਰਾਂ ਦੇ ਵਿੱਚ ਪਬਲਿਕ ਕੂਲਿੰਗ ਸਿਸਟਮ ਵੀ ਹੈ ਨਹੀਂ ਗੇ, ਸਾਰੇ ਸ਼ਹਿਰਾਂ 'ਚ ਨਹੀਂ ਆ, ਹੁੰਦੇ ਆ ਬਹੁਤ ਸਾਰੇ ਪ੍ਰੋਵਾਈਡ ਕੀਤੇ ਜਾਂਦੇ ਪਰ ਹੈ ਨਹੀਂ। ਜਿਹੜਾ ਸਿਟੀ ਆਫ ਟੋਰਾਂਟੋ ਆ ਇਸ ਵੇਲੇ ਉਹ ਮੈਕਸੀਮਮ ਟੈਂਪਰੇਚਰ ਬਾਇਲਾ ਦੇ ਉੱਤੇ ਕੰਮ ਕਰ ਰਿਹਾ, ਜਿਹਦੇ ਵਿੱਚ ਇਹ ਆ ਕਿ ਲੈਂਡਲੋਰਡ ਇਨਡੋਰ ਟੈਂਪਰੇਚਰ ਨੂੰ ਗਰਮੀਆਂ ਦੇ ਵਿੱਚ ਸਤਾਈ ਡਿਗਰੀ ਤੋਂ ਥੱਲੇ ਰੱਖੇ, ਜਿੱਦਾਂ ਮਰਜ਼ੀ ਰੱਖੇ ਇਹ ਨਹੀਂ ਪਤਾ। ਸੋ ਇਹ ਇਸ ਸਾਲ ਦੇ ਵਿੱਚ ਹਜੇ ਡਿਊ ਆ ਰਿਪੋਰਟ ਆਉਣੀ ਆ, ਇਹਦੇ ਉੱਤੇ ਕੰਮ ਕੀਤਾ ਜਾ ਰਿਹਾ ਕਿ ਸਤਾਈ ਡਿਗਰੀ ਤੋਂ ਥੱਲੇ ਟੈਂਪਰੇਚਰ ਅੰਦਰ ਰਹਿਣਾ ਚਾਹੀਦਾ। ਇਹ ਜ਼ਿੰਮੇਵਾਰੀ ਲੈਂਡਲੋਰਡ ਦੀ ਹੈ, ਮਕਾਨ ਮਾਲਕ ਦੀ ਆ, ਉਹ ਜਿੱਦਾਂ ਮਰਜ਼ੀ ਕਰੇ। ਜਿਹੜੇ ਏਸੀ ਪਾਇਲਟ ਪ੍ਰੋਜੈਕਟ ਕੀਤੇ ਨੇ ਸੀਨੀਅਰਸ ਦੇ ਲਈ, ਸਿਟੀ ਪੋਰਟੇਬਲ ਏਸੀ ਯੂਨਿਟ ਦੇ ਰਿਹਾ ਕੁਛ ਜਿਹੜੇ ਘੱਟ ਆਮਦਨ ਵਾਲੇ ਲੋਕ ਆ ਜਾਂ ਕੋਈ ਸੀਨੀਅਰ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਕੰਡੀਸ਼ਨ ਆ, ਲਾਟਰੀ ਸਿਸਟਮ ਦੇ ਨਾਲ ਏਸੀ ਕੱਢੇ ਜਾਂਦੇ ਆ। ਟੈਨੈਂਟ ਗਰੁੱਪ ਜਿਹੜੇ ਹੈਗੇ ਨੇ ਉਹ ਡਿਮਾਂਡ ਕਰ ਰਿਹਾ ਕਿ ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਹੋਣਾ ਚਾਹੀਦਾ, ਕੋਈ ਪਰਮਾਨੈਂਟ ਇਹ ਸਿਰਫ ਕੋਈ ਪਾਇਲਟ ਪ੍ਰੋਜੈਕਟ ਨਹੀਂ, ਕਿਉਂਕਿ ਰੌਲਾ ਇਹ ਆ ਕਿ ਇਹ ਮਾਮਲਾ ਸਿਰਫ ਇੱਦਾਂ ਨਹੀਂ ਹੈ ਕਿ ਕੋਈ ਲਗਜ਼ਰੀ ਚਾਹੀਦੀ ਹੈ ਵੀ ਏਸੀ ਚਾਹੀਦਾ, ਕੋਈ ਬਹੁਤ ਮਤਲਬ ਸ਼ਾਨ ਵਾਲੀ ਚੀਜ਼ ਚਾਹੀਦੀ ਆ, ਲੋੜ ਆ, ਸੇਫਟੀ ਆ। ਮੌਤ ਹੋ ਰਹੀ ਹੀਟ ਵੇਵ ਦੇ ਨਾਲ ਲੋਕਾਂ ਦੀ, ਮਾਮਲਾ ਇਸ ਵੇਲੇ ਇਹ ਕਾਫੀ ਚਰਚਾ ਦੇ ਵਿੱਚ। ਇੱਕ ਨਵੀਂ ਮਸ਼ੀਨ, ਇਹਨੂੰ ਕੁਆਡਰਾ ਪੀਈਟੀ ਸੀਟੀ ਸਕੈਨਰ ਕਹਿ ਰਹੇ ਆ, ਇਹਨੇ ਬੀਸੀ ਦੇ ਕੈਂਸਰ ਸੈਂਟਰ ਦੇ ਵਿੱਚ ਵੈਨਕੂਵਰ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੈਨੇਡਾ ਦੇ ਵਿੱਚ ਪਹਿਲੀ ਮਸ਼ੀਨ ਆ। ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦੇ ਵਿੱਚ ਹਮੇਸ਼ਾ ਹੀ ਇਹ ਲੋਕਾਂ ਨੂੰ ਇਤਰਾਜ਼ ਰਹਿੰਦਾ ਵੀ ਇੱਥੇ ਜਿਹੜਾ ਸਿਸਟਮ ਠੀਕ ਨਹੀਂ ਆ, ਡਿਲੇ ਬਹੁਤ ਆ, ਦੇਰੀ ਹੁੰਦੀ ਆ, ਵਾਰੀ ਨਹੀਂ ਆਉਂਦੀ, ਵਾਰੀ ਆਉਂਦੀ ਤੇ ਚਿਰ ਬਾਅਦ ਆਉਂਦੀ ਆ, ਡਾਇਗਨੋਸਿਸ ਦੇ ਵਿੱਚ ਹੀ ਨਹੀਂ ਵਾਰੀ ਆਉਂਦੀ ਕਿ ਕਿਸੇ ਦੀ ਸਕੈਨਿੰਗ ਦੀ ਵਾਰੀ ਨਹੀਂ। ਇਹ ਮਸ਼ੀਨ ਇਹ ਸਾਰੀਆਂ ਸਮੱਸਿਆਵਾਂ ਹੱਲ ਕਰ ਦੂ।
ਇੱਕ ਤੇ ਤੇਜ਼ ਬਹੁਤ ਆ, ਦੂਜੀ ਸਟਰੋਂਗ ਬਹੁਤ ਆ। ਪੱਚੀ ਗੁਣਾ ਜ਼ਿਆਦਾ ਸੈਂਸਿਟਿਵ ਆ ਤੇ ਕਈ ਗੁਣਾ ਜ਼ਿਆਦਾ ਤੇਜ਼ ਆ ਪੁਰਾਣੀਆਂ ਮਸ਼ੀਨਾਂ ਨਾਲੋਂ, ਜਿਹੜੀਆਂ ਕੈਨੇਡਾ ਦੇ ਵਿੱਚ ਅੱਜ ਤੱਕ ਮੋਸਟ ਐਡਵਾਂਸਡ ਮਸ਼ੀਨ ਮੰਨੀਆਂ ਜਾਂਦੀਆਂ। ਇਹ ਬਾਡੀ ਦੇ ਵੱਡੇ ਏਰੀਆ ਨੂੰ ਕਵਰ ਕਰਦੀ ਆ, ਮਤਲਬ ਹੈੱਡ ਤੋਂ ਲੈ ਕੇ ਪੈਲਵਸ ਤੱਕ, ਤੇ ਇਹ ਮਲਟੀਪਲ ਸਕੈਨਸ ਨਹੀਂ ਚਾਹੀਦੀਆਂ। ਇਹਦੇ ਲਈ ਬੈਟਰ ਇਮੇਜ ਆਉਂਦੇ ਆ, ਤੇਜ਼ ਇਮੇਜ ਆਉਂਦੇ ਆ। ਇਹ ਜਿਹੜੀ ਬਾਇਓਕੈਮੀਕਲ ਇਮੇਜਿੰਗ ਆ, ਪੀਈਟੀ ਆ ਤੇ ਸੀਟੀ ਆ, ਸਟਰਕਚਰਲ ਇਮੇਜਿੰਗ ਆ, ਦੋਹਾਂ ਨੂੰ ਇਕੱਠਿਆਂ ਕਰਕੇ ਕਹਿੰਦੇ ਕਰਦੀ ਆ। ਇੱਕ ਤੇ ਪੇਸ਼ੈਂਟ ਦਾ ਕੰਫਰਟ ਬਹੁਤ ਆ। ਜਿਹੜਾ ਪਹਿਲਾਂ ਚੰਗੀ ਸਕੈਨ ਪੂਰੀ ਕਰਨੀ ਹੋਵੇ ਦੋ ਘੰਟੇ ਲੱਗ ਜਾਂਦੇ ਸੀ, ਉਹ ਪਹਿਲਾਂ ਕਰਕੇ ਫਿਰ ਤੁਹਾਨੂੰ ਕਹਿੰਦੇ ਥੋੜ੍ਹਾ ਜਿਹਾ ਆਰਾਮ ਕਰ ਲਓ, ਫਿਰ ਦੂਜੀ ਵਾਰੀ ਕਰਦੇ ਆ। ਇਹ ਤੀਹ ਸੈਕਿੰਡ ਲਾਉਂਦੀ ਆ ਸਿਰਫ। ਹੁਣ ਤੀਹ ਉਹ ਮਸ਼ੀਨ ਜਿਹਦੇ ਵਿੱਚ ਲੰਮੇ ਪੈਣਾ ਕਿਹੜਾ ਸੌਖਾ, ਜਿਹੜੀ ਸੀਟੀ ਸਕੈਨ ਵਾਲੀ ਹੁੰਦੀ ਆ, ਇਹ ਸਕਿੰਟ ਹੀ ਤੀਹ ਲਾਉਂਦੀ ਆ ਕਿ ਨਾਲ ਹੀ ਜਿਹੜਾ ਉਹ ਪੇਸ਼ੈਂਟ ਆ ਉਹ ਸਕੈਨ ਹੋ ਕੇ ਬਾਹਰ ਆ ਜਾਂਦੀ ਆ। ਹਾਲਾਂਕਿ ਇਹ ਵੀ ਕਿਹਾ ਇਹਨਾਂ ਨੇ ਮਾਹਰਾਂ ਨੇ ਕਿ ਜਿਹੜੀਆਂ ਪਹਿਲੀਆਂ ਮਸ਼ੀਨਾਂ ਅਸੀਂ ਯੂਜ਼ ਕਰ ਰਹੇ ਉਹ ਵੀ ਠੀਕ ਆ, ਮਾੜੀਆਂ ਨਹੀਂ, ਉਹ ਵੀ ਹਜੇ ਤੱਕ ਐਕੂਰੇਟ ਆ, ਰਿਲਾਇਬਲ ਆ, ਸਾਰਾ ਕੁਝ ਠੀਕ ਆ, ਪਰ ਇਹ ਮਸ਼ੀਨ ਨੇ ਜਿਹੜੀ ਇੱਕ ਤਬਦੀਲੀ ਲਿਆਂਦੀ ਹੈ, ਕ੍ਰਾਂਤੀ ਲਿਆਂਦੀ ਹੈ। ਇਹਨੂੰ ਹਜੇ ਰਿਸਰਚਰਸ ਜਿਹੜੇ ਯੂਬੀਸੀ ਸਟੱਡੀ ਕਰ ਰਹੇ ਆ ਜਾਂ ਉੱਥੇ ਜਿਹੜੀ ਰੇਡੀਓ ਫਾਰਮਾਸਿਊਟੀਕਲਸ ਨੇ ਖਾਸ ਕਰ ਉਹਦੇ ਵਿੱਚ ਉਹਨਾਂ ਨੂੰ ਵੀ ਹੈਲਪ ਦਊਗੀ, ਪਰ ਬਹੁਤ ਹੀ ਤੇਜ਼ ਤੇ ਵਧੀਆ ਟੈਕਨੀਕ ਹੈ ਜਿਹਦੇ ਨਾਲ ਕੈਨੇਡਾ ਦੇ ਵਿੱਚ ਹੈਲਥ ਕੇਅਰ ਸਿਸਟਮ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।